ਪੰਜਾਬੀਓ, ਦਿਲ ਵਿੱਚ ਚੀਸ ਪਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਕੁੜੀ ਬਾਹਰ ਵਿਹੜੇ ਦੇ ਵਿੱਚ ਆਪਣੀ ਮਾਂ ਦੇ ਨਾਲ ਸੁੱਤੀ ਪਈ ਹੁੰਦੀ ਹੈ ਤੇ ਅਗਲੇ ਹੀ ਦਿਨ ਉਹਦਾ ਜਨਮ ਦਿਨ ਹੁੰਦਾ ਹੈ। ਤੇ ਜਦੋਂ ਰਾਤ ਨੂੰ ਆਪਣੀ ਮਾਂ ਦੇ ਨਾਲ ਸੁੱਤੀ ਪਈ ਹੁੰਦੀ ਹੈ ਤੇ ਰਾਤ ਨੂੰ ਜਿਹੜੀ ਕੁੜੀ ਨੂੰ ਠੰਡ ਲੱਗਣ ਲੱਗ ਪੈਂਦੀ ਹੈ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੰਮਾ, ਮੈਂ ਜਾ ਕੇ ਕਮਰੇ ਵਿੱਚ ਸੌਂ ਜਾਂਦੀ ਹਾਂ। ਤੇ ਜਦੋਂ ਉਹ ਕਮਰੇ ਵਿੱਚ ਚਲੀ ਜਾਂਦੀ ਹੈ, ਉਹ ਜਾ ਕੇ ਬੈੱਡ ਤੇ ਸੌਂ ਜਾਂਦੀ ਹੈ ਤੇ ਉਹਦੇ ਨਾਲ ਅਜਿਹੀ ਮੰਦਭਾਗੀ ਘਟਨਾ ਵਾਪਰਦੀ ਕਿ ਉੱਥੇ ਕਾਲਾ ਨਾਗ ਬੈਠਾ ਹੁੰਦਾ ਪਹਿਲਾਂ ਹੀ। ਜਦੋਂ ਕੁੜੀ ਬੈੱਡ ਤੇ ਸੌਂਦੀ ਹੈ ਤੇ ਉਹ ਜਿਹੜਾ ਕਾਲਾ ਨਾਗ ਆ, ਉਹ ਉਹਨੂੰ ਤਿੰਨ ਵਾਰ ਡੰਗ ਮਾਰ ਦਿੰਦਾ ਤੇ ਕੁੜੀ ਮਦਹੋਸ਼ ਹੋ ਜਾਂਦੀ ਹੈ, ਸੁੱਧ ਬੁੱਧ ਨਹੀਂ ਰਹਿ ਜਾਂਦੀ। ਤੇ ਜਦੋਂ ਉਸ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਤੇ ਉੱਥੇ ਜਾ ਕੇ ਉਹ ਜਿਹੜੀ ਕੁੜੀ ਆ, ਉਹ ਦਮ ਤੋੜ ਦਿੰਦੀ ਆ। ਮੈਂ ਤੁਹਾਨੂੰ ਦੱਸ ਦਿਆਂ ਇਹ ਘਟਨਾ ਵਾਪਰੀ ਕਿੱਥੇ। ਇਹ ਘਟਨਾ ਵਾਪਰੀ ਹੈ ਰਾਮਪੁਰਾ ਫੂਲ ਦੇ ਵਿੱਚ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਪਿੰਡ ਲੋਪੋ ਦੇ ਵਿੱਚ। ਭਾਣਾ ਇਹ ਵਾਪਰਿਆ ਕਿ ਜਿਸ ਦਿਨ ਕੁੜੀ ਦਾ ਜਨਮ ਦਿਨ ਸੀ, ਉਸੇ ਦਿਨ ਉਸ ਕੁੜੀ ਨੂੰ ਮੌਤ ਆ ਗਈ। ਜਦੋਂ ਕੁੜੀ ਬੈੱਡ ਤੇ ਜਾ ਕੇ ਸੁੱਤੀ ਤੇ ਉੱਥੇ ਉਹਨੂੰ ਕਾਲੇ ਨਾਗ ਨੇ ਡੰਗ ਲਿਆ ਤੇ ਕੁੜੀ ਦੀ ਮੌਤ ਹੋ ਗਈ। ਤੇ ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਵਾਪਰੀ, ਪਰ ਇਹਦੇ ਤੋਂ ਸਾਨੂੰ ਸਿੱਖਿਆ ਲਾਜ਼ਮੀ ਲੈਣੀ ਚਾਹੀਦੀ। ਜਦੋਂ ਵੀ ਅਸੀਂ ਆਪਣੇ ਰੂਮ ਦੇ ਵਿੱਚ ਜਾਂਦੇ ਆ ਜਾਂ ਆਪਣੇ ਘਰਾਂ ਦੇ ਵਿੱਚ ਅੰਦਰ ਜਾਂਦੇ ਆ ਤੇ ਸਾਨੂੰ ਲਾਈਟ ਜਗਾ ਕੇ ਚਾਰ ਚੁਫੇਰੇ ਨਿਗਾਹ ਮਾਰ ਲੈਣੀ ਚਾਹੀਦੀ, ਬੈੱਡ ਦੇਖ ਲੈਣਾ ਚਾਹੀਦਾ, ਸੋਫੇ ਦੇਖ ਲੈਣੇ ਚਾਹੀਦੇ ਨੇ, ਕਈ ਵਾਰੀ ਟੇਬਲ ਦੇਖ ਲੈਣਾ ਚਾਹੀਦਾ। ਕਈ ਵਾਰ ਅਜਿਹੇ ਸੱਪ, ਕੀੜੇ, ਪਤੰਗੇ ਉਹਨਾਂ ਬੈੱਡ ਦੇ ਥੱਲੇ ਜਾਂ ਮੇਜ਼ ਦੇ ਥੱਲੇ, ਕਈ ਵਾਰ ਜਿਵੇਂ ਇਸ ਕੁੜੀ ਨਾਲ ਘਟਨਾ ਵਾਪਰੀ ਕਿ ਉਹ ਜਿਹੜਾ ਸੱਪ ਸੀ, ਉਹ ਬੈੱਡ ਦੇ ਉੱਤੇ ਹੀ ਬੈਠਾ ਹੋਇਆ ਸੀ ਤੇ ਜਦੋਂ ਕੁੜੀ ਸੌਣ ਲੱਗੀ ਤੇ ਉਹਨੂੰ ਫਿਰ ਉਸ ਸੱਪ ਨੇ ਤਿੰਨ ਵਾਰ ਡੰਗ ਮਾਰਿਆ ਤੇ ਉਸ ਕੁੜੀ ਨੂੰ ਚੱਕ ਕੇ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਜਿੱਥੇ ਜਿਹੜੇ ਡਾਕਟਰ ਨੇ, ਉਹ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਭਾਵੇਂ ਇਹ ਗੱਲਾਂ ਨਿੱਕੀਆਂ ਨਿੱਕੀਆਂ ਨੇ, ਪਰ ਜਦੋਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਪਾਸੇ ਆਪਾਂ ਗੌਰ ਨਹੀਂ ਦਿੰਦੇ ਤੇ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਤੁਸੀਂ ਦੇਖੋ, ਜੇਕਰ ਉਸ ਕੁੜੀ ਨੇ ਪਹਿਲਾਂ ਲਾਈਟ ਜਗਾ ਕੇ ਦੇਖਿਆ ਹੁੰਦਾ ਕਿ ਬੈੱਡ ਦੇ ਉੱਤੇ ਕੋਈ ਚੀਜ਼ ਤਾਂ ਨਹੀਂ ਬੈਠੀ ਜਾਂ ਉਹਨੇ ਛਾਣਬੀਨ ਕੀਤੀ ਹੁੰਦੀ ਤੇ ਉਹਨੂੰ ਮੌਤ ਘੇਰਾ ਨਹੀਂ ਪਾ ਸਕਦੀ ਸੀ, ਕਿਉਂਕਿ ਉਹਨੇ ਪਹਿਲਾਂ ਹੀ ਦੇਖ ਲੈਣਾ ਸੀ, ਉਹਨੇ ਰੌਲਾ ਪਾ ਦੇਣਾ ਸੀ, ਉਹਦੇ ਘਰਦਿਆਂ ਨੂੰ ਪਤਾ ਲੱਗ ਜਾਣਾ ਸੀ ਕਿ ਅੰਦਰ ਤਾਂ ਸੱਪ ਹੈ ਤੇ ਸੱਪ ਨੂੰ ਫਿਰ ਉਹਨਾਂ ਨੇ ਕਾਬੂ ਕਰ ਲੈਣਾ ਸੀ ਤੇ ਜਾਂ ਫਿਰ ਸੱਪ ਨੂੰ ਮਾਰ ਦੇਣਾ ਸੀ। ਹੁਣ ਅਜਿਹੀਆਂ ਹੀ ਘਟਨਾਵਾਂ ਕਈ ਵਾਰ ਘਰਾਂ ਦੇ ਵਿੱਚ ਵਾਪਰ ਜਾਂਦੀਆਂ ਨੇ, ਜਿਵੇਂ ਕਿਸੇ ਨੇ ਚਾਹ ਬਣਾਈ ਤੇ ਚਾਹ ਨੂੰ ਬਿਨਾਂ ਢਕੇ ਤੋਂ ਹੀ ਰੱਖ ਦਿੱਤਾ ਜਾਂ ਪੌਣੀ ਨੂੰ ਬਿਨਾਂ ਢਕੇ ਤੋਂ ਹੀ ਰੱਖ ਦਿੱਤਾ, ਉੱਥੇ ਕਿਰਲੀਆਂ ਆ ਜਾਂਦੀਆਂ ਨੇ ਤੇ ਉਹ ਜਿਹੜੀਆਂ ਕਿਰਲੀਆਂ ਨੇ, ਉਹ ਫਿਰ ਪੋਣੀ ਨੂੰ ਚੱਟਣ ਲੱਗ ਪੈਂਦੀਆਂ ਨੇ ਤੇ ਫਿਰ ਜਦੋਂ ਆਪਾਂ ਚਾਹ ਪੀਣੀ ਹੁੰਦੀ, ਫਿਰ ਬਿਨਾਂ ਧੋਤੇ ਤੋਂ ਹੀ ਆਪਾਂ ਜਿਹੜੀ ਉਹ ਪੋਣੀ ਆ ਉਹਦੀ ਵਰਤੋਂ ਕਰ ਲੈਂਦੇ ਆ। ਉਹਦੇ ਨਾਲ ਵੀ ਕਈ ਵਾਰ ਜਾਨੀ ਨੁਕਸਾਨ ਹੋ ਜਾਂਦਾ, ਬੰਦੇ ਨੂੰ ਜ਼ਹਿਰ ਚੜ ਜਾਂਦੀ ਆ। ਤੇ ਇਹ ਜਿਹੜੀ ਘਟਨਾ ਵਾਪਰੀ ਆ, ਬਹੁਤ ਦੁਖਦਾਈ ਵਾਪਰੀ ਆ। ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿਆਂ ਕਿ ਦਸ ਸਾਲ ਦੀ ਕੁੜੀ ਨੂੰ ਸੱਪ ਨੇ ਡੰਗ ਲਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਕਿੱਥੇ ਵਾਪਰੀ? ਘਟਨਾ ਬਠਿੰਡਾ ਜ਼ਿਲ੍ਹਾ ਰਾਮਪੁਰਾ ਫੂਲ ਦੇ ਪਿੰਡ ਲੋਪੋ ਦੇ ਵਿੱਚ ਵਾਪਰੀ, ਜਿੱਥੇ ਜਿਹੜੀ ਕੁੜੀ ਸੀ ਆਪਣੀ ਮਾਂ ਦੇ ਨਾਲ ਰ- ਬਾਹਰ ਸੁੱਤੀ ਹੋਈ ਸੀ ਤੇ ਜਦੋਂ ਉਹਨੂੰ ਰਾਤ ਨੂੰ ਠੰਡ ਲੱਗੀ ਤੇ ਉਹ ਆਪਣੀ ਮਾਂ ਨੂੰ ਕਹਿੰਦੀ, "ਮੰਮੀ, ਮੈਂ ਅੰਦਰ ਜਾ ਕੇ ਸੌਣ ਲੱਗੀ ਆ।" ਤੇ ਜਦੋਂ ਉਹ ਅੰਦਰ ਜਾਂਦੀ ਆ, ਅੰਦਰ ਜਾ ਕੇ ਬੈੱਡ ਤੇ ਸੌਂਦੀ ਆ ਤੇ ਉੱਥੇ ਕਾਲਾ ਸੱਪ ਬੈਠਾ ਹੁੰਦਾ, ਕਾਲਾ ਨਾਗ ਬੈਠਾ ਹੁੰਦਾ। ਉਹ ਉਸ ਕੁੜੀ ਨੂੰ ਤਿੰਨ ਵਾਰ ਡੰਗ ਮਾਰ ਜਾਂਦਾ, ਜਿਹਦੇ ਨਾਲ ਕੁੜੀ ਬੇਹੋਸ਼ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਇਆ ਜਾਂਦਾ। ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਉੱਥੇ ਕੁੜੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਡਾਕਟਰ ਕਹਿੰਦੇ ਨੇ ਤੇ ਇਹ ਜਿਹੜੀ ਕੁੜੀ ਆ, ਇਹ ਤਾਂ ਮਰ ਚੁੱਕੀ ਆ, ਇਹਦੇ ਵਿੱਚ ਸਾਹ ਹੈ ਨਹੀਂਗੇ, ਇਹਨੂੰ ਤੁਸੀਂ ਵਾਪਸ ਘਰੇ ਲੈ ਜਾਓ। ਆਪਾਂ ਸਾਰਿਆਂ ਨੂੰ ਧਿਆਨ ਦੇਣ ਗੱਲਾਂ ਦੇ ਉੱਤੇ ਗੌਰ ਕਰਨੀ ਚਾਹੀਦੀ। ਜਦੋਂ ਵੀ ਆਪਾਂ ਆਪਣੇ ਕਮਰਿਆਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਆਪਾਂ ਨੂੰ ਛਾਣਬੀਨ ਕਰ ਲੈਣੀ ਚਾਹੀਦੀ, ਲਾਈਟ ਜਗਾ ਕੇ ਦੇਖਣਾ ਚਾਹੀਦਾ ਕਿ ਆਪਣੇ ਬੈੱਡ ਦੇ ਉੱਤੇ, ਸੋਫੇ ਦੇ ਉੱਤੇ, ਟੇਬਲ ਦੇ ਥੱਲੇ ਕੋਈ ਕੀੜਾ ਪਤੰਗਾ ਤਾਂ ਨਹੀਂ ਬੈਠਾ। ਜਦੋਂ ਆਪਾਂ ਇਹਨਾਂ ਗੱਲਾਂ ਪਾਸੇ ਗੌਰ ਨਹੀਂ ਜਾ- ਕਰਦੇ ਤੇ ਉਦੋਂ ਜਿਹੜੀ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ, ਅਜਿਹੀਆਂ ਮੰਦਭਾਗੀਆਂ ਘਟਨਾਵਾਂ ਫਿਰ ਵਾਪਰ ਜਾਂਦੀਆਂ ਨੇ। ਉਸ ਕੁੜੀ ਦਾ ਜਨਮ ਦਿਨ ਸੀ, ਬਹੁਤ ਜ਼ਿਆਦਾ ਕੁੜੀ ਨੂੰ ਖੁਸ਼ੀ ਸੀ, ਬਹੁਤ ਜ਼ਿਆਦਾ ਚਾਅ ਸੀ। ਭਾਣਾ ਦੇਖੋ ਕਿਵੇਂ ਵਾਪਰਿਆ, ਜਿਸ ਦਿਨ ਕੁੜੀ ਦਾ ਜਨਮ ਹੋਇਆ ਉਸੇ ਦਿਨ ਹੀ ਉਸ ਕੁੜੀ ਨੂੰ ਮੌਤ ਆ ਗਈ। ਪਰ ਇਸ ਘਟਨਾ ਤੋਂ ਜੇਕਰ ਅਸੀਂ ਸਿੱਖਿਆ ਨਹੀਂ ਲੈਂਦੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿਸੇ ਨੂੰ ਵੀ ਅਜਿਹਾ ਨੁਕਸਾਨ ਉਠਾਉਣਾ ਪੈ ਸਕਦਾ, ਜਾਨ ਤੋਂ ਹੱਥ ਧੋਣੇ ਪੈ ਸਕਦੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।